ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਗੱਲ ਕਰਾਂਗੇ ਅਜਿਹੀ ਇੱਕ ਜਵਾਨ ਕੁੜੀ ਬਾਰੇ ਜੋ ਕਿ ਮੰਗਲ ਗ੍ਰਹਿ ਉੱਤੇ ਜਾਣ ਦੀ ਤਿਆਰੀ ਕਰ ਰਹੀ ਹੈ। ਇਸ ਦਾ ਨਾਂ ਹੈ ਅਲਿਸਾ ਕਾਰਸਨ, ਜੋ ਕਿ ਅਮਰੀਕਾ ਦੀ ਰਹਿਣ ਵਾਲੀ ਹੈ। ਇਸ ਨੇ ਇਸ ਦਾ ਜਨਮ ਦਸ ਮਾਰਚ ਦੋ ਹਜ਼ਾਰ ਇੱਕ ਨੂੰ ਲੂਜ਼ੀਆਨਾ, ਅਮਰੀਕਾ ਵਿੱਚ ਹੋਇਆ ਸੀ ਅਤੇ ਇਹ ਬਚਪਨ ਵਿੱਚ ਹੀ ਇਸ ਨੇ ਇੱਕ ਜਦੋਂ ਤਿੰਨ ਸਾਲ ਦੀ ਸੀ ਤਾਂ ਇਸ ਨੇ ਇੱਕ ਸੀਰੀਜ਼ ਦੇਖੀ ਜੋ ਕਿ ਮੰਗਲ ਗ੍ਰਹਿ ਦੇ ਬਾਰੇ ਸੀ। ਉੱਥੋਂ ਤੇ ਇਹ ਇਸ ਦੇ ਦਿਮਾਗ ਵਿੱਚ ਇਹ ਸੁਪਨਾ ਸਜਿਆ ਕਿ ਆਪਾਂ ਕਿ ਮੈਂ ਮੰਗਲ ਗ੍ਰਹਿ ਦੇ ਉੱਪਰ ਜਾਣਾ ਹੈ। ਤਾਂ ਉਸਨੇ ਛੋਟੇ ਹੁੰਦਿਆਂ ਤੋਂ ਹੀ ਮੰਗਲ ਗ੍ਰਹਿ ਉੱਤੇ ਜਾਣ ਦੀ ਜੋ ਤਿਆਰੀ ਸ਼ੁਰੂ ਕਰ ਦਿੱਤੀ। ਉਸਨੇ ਨਾਸਾ ਦੇ ਨਾਲ ਮਿਲ ਕੇ ਬੜੀ ਛੋਟੀ ਉਮਰ ਦੇ ਵਿੱਚ ਹੀ ਛੋ ਜੋ ਨਾਸਾ ਦੇ ਪ੍ਰੋਗਰਾਮ ਵਿੱਚ ਹਿੱਸਾ ਲਿਆ ਅਤੇ ਨਾਸਾ ਦੇ ਪ੍ਰੋਗਰਾਮ 'ਚ ਹਿੱਸਾ ਲੈਣ ਵਾਲੀ ਸਭ ਤੋਂ ਛੋਟੀ ਕੁੜੀ ਉਹ ਬਣੀ। ਉਸ ਤੋਂ ਬਾਅਦ ਉਹਨੇ ਕੀ ਕੀਤਾ, ਜਦੋਂ ਨਾਸਾ ਦੇ ਜੋ ਇੱਕ ਬੜੇ ਮੁਸ਼ਕਿਲ ਜੋ ਟੈਸਟ ਹੁੰਦੇ ਹਨ ਜੋ ਕਿ ਸਪੇਸ ਵਿੱਚ ਸਪੇਸ ਵਿੱਚ ਜਾਣ ਦੇ ਲਈ ਕੀਤੇ ਜਾਂਦੇ ਆ, ਉਸ ਦੇ ਵਿੱਚ ਉਸਨੇ ਭਾਗ ਲਿਆ ਅਤੇ ਉਸਨੂੰ ਬਹੁਤ ਹੀ ਸਹੀ ਤਰੀਕੇ ਨਾਲ ਉਸਨੂੰ ਪਾਸ ਵੀ ਕੀਤਾ। ਅਲਿਸਾ ਕਾਰਨਸ ਦੱਸਦੀ ਹੈ ਕਿ ਆਪਾਂ ਨੂੰ ਜੋ ਵੀ ਸੁਪਨਾ ਦੇਖਣਾ ਹੈ, ਉਸ ਨੂੰ ਪੂਰਾ ਕਰਨ ਲਈ ਕੋਈ ਨਾ ਕੋਈ ਯਤਨ ਹਨ ਆਪਾਂ ਨੂੰ ਕਰਦਾ ਰਹਿਣਾ ਚਾਹੀਦਾ ਹੈ। ਅਲਿਸਾ ਨੇ ਸਪੇਸ ਦੇ ਦੀ ਸਪੇਸ ਵਿੱਚ ਜਾਣ ਦੀ ਤਿਆਰੀ ਦੇ ਕਰਨ ਲਈ ਕਈ ਕਈ ਦੇਸ਼ਾਂ ਵਿੱਚ ਦਾ ਦੌਰਾ ਕੀਤਾ ਅਤੇ ਉੱਥੋਂ ਦੇ ਪ੍ਰੋਗਰਾਮਾਂ ਵਿੱਚ ਭਾਗ ਲਿਆ, ਜਿਵੇਂ ਕਿ ਯੂ ਐਸ ਏ, ਕੈਨੇਡਾ ਅਤੇ ਹੋਰ ਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਨੇ ਇਸ ਸਪੇਸ ਵਿੱਚ ਜਾਣ ਦੀ ਜੋ ਹੈ ਤਿਆਰੀ ਕੀਤੀ ਅਤੇ ਉਸ ਤੋਂ ਬਾਅਦ ਹੁਣ ਉਹ ਮੰਗਲ ਗ੍ਰਹਿ ਦੇ ਉੱਪਰ ਜੋ ਜੋ ਉੱਥੋਂ ਦਾ ਵਾਤਾਵਰਨ ਹੈ, ਭੂਗੋਲਿਕ ਸਥਿਤੀਆਂ ਹਨ, ਉਹਨਾਂ ਦੇ ਬਾਰੇ ਜਾਣਨ ਦੀ ਉਹ ਪੜ੍ਹਾਈ ਜੋ ਹੈ ਕਰ ਰਹੀ ਹੈ। ਅਲਿਸਾ ਨੇ ਕਈ ਵੈਬ ਸੀਰੀਜ਼, ਨਿਊਜ਼ਪੇਪਰ ਅਤੇ ਇੱਥੋਂ ਤੱਕ ਕਿ ਜੋ ਮਾਰਸ ਉੱਪਰ ਜੋ ਫਿਲਮਾਂ ਬਣੀ ਉਹਨਾਂ ਵਿੱਚ ਵੀ ਉਹਨਾਂ ਨੇ ਹਿੱਸਾ ਲਿਆ ਹੈ। ਪਰ ਇੱਕ ਇੱਥੇ ਇਹ ਗੱਲ ਸੋਚਣ ਵਾਲੀ ਹੈ ਕਿ ਅਲਿਸਾ ਜੋ ਹੈ ਇੱਕ ਵਾਰ ਅਗਰ ਮਾਰਸ ਉੱਪਰ ਜਾਂਦੀ ਹੈ ਤਾਂ ਉਹ ਕਦੇ ਵੀ ਵਾਪਸ ਨਹੀਂ ਆ ਸਕੇਗੀ, ਕਿਉਂਕਿ ਨਾਸਾ ਹੁਣ ਤੱਕ ਉੱਥੇ ਜਾਣ ਦੀ ਤਿਆਰੀ ਕਰ ਰਿਹਾ, ਪਰ ਵਾਪਸ ਆਉਣ ਦਾ ਉਹਨਾਂ ਕੋਲ ਹਜੇ ਤੱਕ ਕੋਈ ਵੀ ਜਰੀਆ ਜਾਂ ਕਹਿ ਲਈਏ ਯੰਤਰ ਉਹਨਾਂ ਨੇ ਹਜੇ ਤੱਕ ਤਿਆਰ ਨਹੀਂ ਕੀਤਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਨਾਸਾ ਕਦੋਂ ਤੱਕ ਮੰਗਲ ਉੱਤੇ ਜਾਣ ਦੀ ਤਿਆਰੀ ਕਰੇਗਾ। ਨਾਸਾ ਦੀ ਪਲੈਨਿੰਗ ਇਹ ਹੈ ਕਿ ਦੋ ਹਜ਼ਾਰ ਤੀਹ ਤੱਕ ਉਹ ਇਹ ਯੰਤਰ ਨੂੰ ਤਿਆਰ ਕਰ ਲਵੇਗਾ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਤੀਹ ਤੋਂ ਬਾਅਦ ਮੰਗਲ ਉੱਤੇ ਕਿਸੇ ਬੰਦੇ ਨੂੰ ਜਾਂ ਕਹਿ ਲਈਏ ਕਿਸੇ ਵਿਅਕਤੀ ਨੂੰ ਭੇਜਿਆ ਜਾਵੇਗਾ। ਅਤੇ ਅਲਿਸਾ ਕਾਰਨਸ ਇਸ ਵਿੱਚ ਜਾਣ ਦੇ ਜੋ ਸਮਰੱਥ ਉਹਨਾਂ ਵਿੱਚੋਂ ਸਭ ਤੋਂ ਪਹਿਲੇ ਨੰਬਰ ਉੱਪਰ ਉੱਪਰ ਹੁਣ ਜੋ ਹੈ ਕੰਮ ਕਰ ਰਹੀ ਹੈ। ਅਤੇ ਅਲਿਸਾ ਬਚਪਨ ਤੋਂ ਹੀ ਉਸਦਾ ਸੁਪਨਾ ਸੀ ਕਿ ਉਹ ਮੰਗਲ ਗ੍ਰਹਿ ਉੱਪਰ ਜਾਵੇ ਅਤੇ ਆਪਣਾ ਉੱਥੋਂ ਦੀ ਭੂਗੋਲਿਕ ਸਥਿਤੀਆਂ ਬਾਰੇ ਜਾਣਕਾਰੀ ਪ੍ਰਾਪਤ ਕਰੇ। ਉਹ ਨੌਜਵਾਨਾਂ ਨੂੰ ਪ੍ਰੇਰਿਤ ਕਰਦੀ ਹੈ ਕਿ ਜੋ ਵੀ ਤੁਸੀਂ ਸੁਪਨਾ ਦੇਖਣਾ, ਉਹਨਾਂ ਲਈ ਉਹ ਸੁਪਨੇ ਦੇ ਲਈ ਰੋਜ਼ਾਨਾ ਕੁਝ ਨਾ ਕੁਛ ਕਦਮ ਜ਼ਰੂਰ ਚੱਕੋ। ਉਸਨੇ ਕਿ ਇੱਕ ਬੁੱਕ ਵੀ ਲਿਖੀ ਹੈ ਆਪਣੇ ਐਸਟਰੋਨਟ ਬਣਨ ਦੇ ਸੁਪਨੇ ਦੇ ਬਾਰੇ, ਅਤੇ ਉਹ ਵੀ ਆਪਾਂ ਨੂੰ ਜੋ ਹੈ ਉਸ ਤੋਂ ਤੋਂ ਆਪਣੀ ਸੇਧ ਲੈਣੀ ਚਾਹੀਦੀ ਹੈ ਅਤੇ ਉਹਨਾਂ ਨੂੰ ਵੀ ਆਪਾਂ ਨੂੰ ਪੜ੍ਹਨਾ ਚਾਹੀਦਾ ਹੈ। ਅਤੇ ਅਲਿਸਾ ਕਾਰਸਨ, ਤੁਹਾਨੂੰ ਤੁਹਾਨੂੰ ਮੇਰੀਆਂ ਫੋਟੋਆਂ ਵੀ ਇਸ ਵਿੱਚ ਵੀਡੀਓ ਵਿੱਚ ਅਟੈਚ ਕਰ ਦਾਂਗਾ, ਤੁਸੀਂ ਉਹਨੂੰ ਦੇਖ ਸਕਦੇ ਹੋ। ਹਜੇ ਉਹ ਸ਼ਾਇਦ ਇੱਕੀ ਸਾਲ ਦੀ ਹੈ ਹਜੇ ਤਾਂ, ਅਤੇ ਬਹੁਤ ਹੀ ਪ੍ਰਭਾਵਸ਼ਾਲੀ ਉਸਨੇ ਕੰਮ ਕੀਤਾ ਹੁਣ ਤੱਕ। ਅਤੇ ਆਪਾਂ ਸਾਨੂੰ ਵੀ ਆਪਾਂ ਨੂੰ ਵੀ ਆਸ ਹੈ ਕਿ ਉਹ ਜਦੋਂ ਵੀ ਮੰਗਲ ਗ੍ਰਹਿ ਦੇ ਉੱਪਰ ਮਿਸ਼ਨ ਜਾਵੇਗਾ ਤਾਂ ਉਸ ਉੱਪਰ ਉੱਪਰ ਉਹ ਹਿੱਸਾ ਜ਼ਰੂਰ ਲਵੇਗੀ ਅਤੇ ਆਪਾਂ ਵੀ ਇਹ ਗੱਲ ਪ੍ਰਮਾਣ ਕਰਾਂਗੇ ਕਿ ਪਹਿਲੀ ਲੜਕੀ ਜੋ ਹੈ ਮੰਗਲ ਗ੍ਰਹਿ ਉੱਪਰ ਗਈ ਅਤੇ ਉਹਨਾਂ ਨੇ ਇਸ ਮਿਸ਼ਨ ਨੂੰ ਪੂਰਾ ਕੀਤਾ। ਪਰ ਇੱਥੇ ਇੱਕ ਦੁਖਦਾਈ ਖਬਰ ਇਹ ਵੀ ਹੋਵੇਗੀ ਕਿ ਉਹ ਦੁਬਾਰਾ ਕਦੇ ਵੀ ਧਰਤੀ ਉੱਪਰ ਵਾਪਸ ਨਹੀਂ ਆ ਸਕੇਗੀ। ਸੋ ਆਪਾਂ ਨੂੰ ਵੀ ਇਸ ਤਰੀਕੇ ਦੀਆਂ ਕਹਾਣੀਆਂ ਤੋਂ ਆਪਾਂ ਨੂੰ ਸੇਧ ਲੈਣੀ ਚਾਹੀਦੀ ਹੈ ਕਿ ਆਪਾਂ ਜੋ ਵੀ ਆਪਾਂ ਸੁਪਨਾ ਦੇਖਣਾ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਸੁਪਨਾ ਆਪਣਾ ਵੱਡਾ ਦੇਖੋ ਅਤੇ ਕੋਈ ਵੀ ਸੁਪਨਾ ਪੂਰਾ ਜ਼ਰੂਰ ਹੁੰਦਾ ਹੈ, ਆਪਾਂ ਨੂੰ ਲਗਾਤਾਰ ਯਤਨ ਕਰਦੇ ਰਹਿਣਾ ਚਾਹੀਦਾ ਹੈ। ਅਤੇ ਅਲੀਸਾ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਤੁਹਾਡਾ ਪਿਛੋਕੜ ਜਾਂ ਤੁਸੀਂ ਕਿਸੇ ਵੀ ਰੰਗ, ਜਾਤ ਦੇ ਕਿਤੋਂ ਦੇ ਵੀ ਰਹਿਣ ਵਾਲੇ ਹੋਵੋ, ਪਰ ਜੇਕਰ ਤੁਸੀਂ ਸੁਪਨੇ ਨੂੰ ਸੱਚ ਕਰਨਾ ਚਾਹੁੰਦੇ ਤਾਂ ਪੂਰੀ ਕਾਇਨਾਤ ਉਸ ਨੂੰ ਸੁਪਨੇ ਨੂੰ ਪੂਰਾ ਕਰਨ ਦੇ ਵਿੱਚ ਤੁਹਾਡੀ ਸਹਾਇਤਾ ਕਰਦੀ ਹੈ। ਅਤੇ ਆਸ ਹੈ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ, ਤਾਂ ਅੱਗੇ ਤੋਂ ਵੀ ਮੈਂ ਇੱਦਾਂ ਦੀਆਂ ਹੋਰ ਰੌਚਕ ਕਹਾਣੀਆਂ ਤੁਹਾਡੇ ਸਾਹਮਣੇ ਪੇਸ਼ ਕਰਦਾ ਰਹਾਂਗਾ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਅਤੇ ਅੱਗੇ ਹੋਰ ਆਉਣ ਵਾਲੀਆਂ ਵੀਡੀਓ ਵੀਡੀਓ ਦੇ ਲਈ ਮੇਰੇ ਚੈਨਲ ਨਾਲ ਜੁੜੇ ਰਹੋ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।